ਇੱਕ ਤਾਂ ਦੋਵਾਂ ਮੋਰਚਿਆਂ ਨੇ, ਜਿਹੜਾ ਦਿੱਲੀ ਅੰਦੋਲਨ 2 ਚੱਲ ਰਿਹਾ, ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਮੀਟਿੰਗ ਕਰਕੇ ਫੈਸਲਾ ਕੀਤਾ ਵਾ। ਤੁਸੀਂ ਜਾਣਦੇ ਹੋ, ਜਿਹੜੇ ਦਿੱਲੀ ਅੰਦੋਲਨ 2 ਦੇ ਵਿੱਚੋਂ ਐਸਕੇਐਮ ਬਾਹਰ ਆ। ਸੋ ਦੋਵਾਂ ਫੋਰਮਾਂ ਦੀ ਇਹ ਪਹਿਲੇ ਦਿਨ ਤੋਂ ਨੀਤੀ ਰਹੀ ਆ, ਕਿਉਂਕਿ ਦੁਸ਼ਮਣ ਵੱਡਾ ਵਾ, ਕੇਂਦਰ ਦੀ ਸਰਕਾਰ ਦੀ ਤਾਕਤ ਵੱਡੀ ਆ, ਸਾਡੀਆਂ ਮੰਗਾਂ ਵੀ ਬਹੁਤ ਵੱਡੀਆਂ ਨੇ। ਇਸ ਕਰਕੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਵਾ, ਜੇਕਰ ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਨਾ ਵਾ, ਇਹਦੀਆਂ 12 ਮੰਗਾਂ ਹੱਲ ਕਰਾਉਣੀਆਂ ਵਾ, ਤੇ ਜਿਵੇਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਭਾਵਨਾਵਾਂ ਨੇ, ਜਿਵੇਂ ਪੰਜਾਬੀਆਂ ਦੀਆਂ ਭਾਵਨਾਵਾਂ ਨੇ, ਸਾਰੇ ਚਾਹੁੰਦੇ ਆ ਵੀ ਜਿੰਨੀ ਵੀ ਕਿਸਾਨਾਂ ਮਜ਼ਦੂਰਾਂ ਦੀ ਲੀਡਰਸ਼ਿਪ ਆ ਇੱਕ ਮੁੱਠ ਇਕੱਠੀ ਹੋ ਜਾਵੇ। ਇਹ ਸਾਰਿਆਂ ਦੀਆਂ ਭਾਵਨਾ, ਉਹਨਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਦੋ ਚਿੱਠੀਆਂ ਲਿਖੀਆਂ ਗਈਆਂ। ਉਦੋਂ ਗਾਹਾਂ ਪਟਿਆਲੇ ਦੀ ਮੀਟਿੰਗ ਆਉਂਦੀ ਆ, ਫਿਰ ਮੋਗਾ ਏਕਤਾ ਮਤਾ ਪੈਂਦਾ ਹੈਗਾ, ਉਦੋਂ ਗਾਹਾਂ ਫਿਰ ਪਾਤੜਾਂ ਦੇ ਵਿੱਚ ਦੋ ਮੀਟਿੰਗਾਂ ਦੇ ਦੌਰ ਹੁੰਦੇ ਹੈਗੇ ਆ, ਇੱਕ ਚੰਡੀਗੜ੍ਹ ਦੇ ਵਿੱਚ ਮੀਟਿੰਗ ਦਾ ਦੌਰ ਹੁੰਦਾ ਹੈਗਾ ਵਾ, ਜਿਹਦੇ ਵਿੱਚ ਉਸ ਦਿਨ ਕਿਉਂਕਿ ਪ੍ਰੋਗਰਾਮ ਸੀਗਾ 12 ਨੂੰ ਸਾਲਾਨਾ, ਇਸ ਕਰਕੇ ਸਾਡੇ ਸਾਥੀ ਨਹੀਂ ਸੀ ਪਹੁੰਚ ਸਕੇ। ਤੋ ਸਾਡੀ ਜ਼ਿੰਮੇਵਾਰੀ ਤੈਅ ਹੋਈ ਸੀ ਵੀ ਅਸੀਂ ਅਗਲੀ ਮੀਟਿੰਗ ਜਿਹੜੀ ਆ ਉਹਦੀ ਡੇਟ ਤੇ ਸਥਾਨ ਜਿਹੜਾ ਉਹ ਤੈਅ ਕਰਾਂਗੇ ਰਾਏ ਕਰਕੇ। ਤੋ ਇਸ ਕਰਕੇ ਜਿਹੜਾ ਵਾ ਇਹ ਦੋਵਾਂ ਮੋਰਚਿਆਂ ਨੇ ਰਾਏ ਕਰਕੇ ਅੱਜ ਚਿੱਠੀ ਜਿਹੜੀ ਆ ਐਸਕੇਐਮ ਨੂੰ ਅਸੀਂ ਭੇਜ ਰਹੇ ਹਾਂ ਇਸ ਵੇਲੇ, ਠੀਕ ਹੈ ਜੀ। ਇਹ 27 ਹੈਗੀ ਆ ਡੇਟ ਤੇ ਇਹਦਾ ਥਾਂ ਹੈਗਾ ਚੰਡੀਗੜ੍ਹ। ਜਿਹੜੀ ਅਗਲੀ ਮੀਟਿੰਗ ਹੋਊਗੀ ਉਹ ਚੰਡੀਗੜ੍ਹ, ਔਰ ਉਹਦੇ ਵਿੱਚ ਜਿਹੜਾ ਵਾ ਅਸੀਂ ਲਗਭਗ ਕਹਿ ਲਓ ਵੀ ਇਹ 11 ਵਜੇ ਦਾ ਸਮੇਂ ਦਿੱਤਾ ਹੈਗਾ, ਠੀਕ ਆ, 27/2/2025 ਨੂੰ ਇਹ ਮੀਟਿੰਗ ਕਿਸਾਨ ਭਵਨ ਦੇ ਵਿੱਚ ਅਸੀਂ ਕਰਾਂਗੇ। ਤੁਸੀਂ ਸਮਾਂ ਥਾਂ ਦੇਤਾ ਔਰ ਇਸ ਆਸ ਨਾਲ ਮੀਟਿੰਗ ਕਰਾਂਗੇ ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਆ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਤੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ 21 ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ।
ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ 21 ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਿਆਂ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ। ਧੰਨਵਾਦ।
ਪ੍ਰਧਾਨ ਜੀ, 22 ਦੀ ਜਿਹੜੀ ਮੀਟਿੰਗ ਰੱਖੀ ਹੈ, ਉਹਦੇ ਵਿੱਚ
ਦੇਖੋ, 22 ਦੀ ਮੀਟਿੰਗ ਬਾਰੇ ਤੈਅ ਹੀ ਆ, ਉਹ ਹੈਗੀ ਆ, ਸਰਕਾਰ ਨਾਲ ਕਰਾਂਗੇ ਆਪਾਂ।
ਕੋਈ ਸਿੱਟਾ ਨਹੀਂ ਨਿਕਲੇਗਾ?
ਦੇਖੋ, ਹਾਲੇ ਮੀਟਿੰਗ ਤੋਂ ਪਹਿਲਾਂ ਕੋਈ ਸਿੱਟੇ ਬਾਰੇ ਗੱਲ ਕਰਨਾ ਵਾਜਬ ਨਹੀਂ ਹੈਗਾ, ਤਾਂ ਮੀਟਿੰਗ ਤੋਂ ਪਤਾ ਲੱਗੂਗਾ।
ਪ੍ਰਧਾਨ ਜੀ, ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਚੱਲਿਆ, ਉਹਦੇ ਵਿੱਚ ਵੀ ਕਿਸਾਨ ਅੰਦੋਲਨ ਘੱਟੋ ਘੱਟ ਸਾਲ ਤੋਂ ਬਾਅਦ ਚੱਲਣ ਤੋਂ ਬਾਅਦ ਇੱਕ ਮੀਟਿੰਗਾਂ ਦਾ ਦੌਰ ਸ਼ੁਰੂ ਹੋਇਆ ਸੀ। ਲਗਾਤਾਰ ਲਗਾਤਾਰ 8-10 ਮੀਟਿੰਗਾਂ ਹੋਈਆਂ। ਇਹ ਪੂਰੀ ਇਹੀ ਹੋਏਗਾ, 8-10 ਮੀਟਿੰਗਾਂ ਹੋਣਗੀਆਂ ਜਾਂ ਪਹਿਲਾਂ ਹੀ ਜਿੱਥੇ ਮੀਟਿੰਗ ਹੋਵੇ?
ਨਹੀਂ, ਦੇਖੋ, ਇਹ ਤਾਂ ਦੇਖੋ ਜਿਨ੍ਹਾਂ ਨੇ ਫੈਸਲਾ ਕਰਨਾ, ਸਾਡਾ ਕੰਮ ਆ ਸਰਕਾਰ ਨੂੰ ਹਰ ਪੱਖ ਤੋਂ ਆਪਦੀ ਗੱਲ ਨੂੰ ਜਚਾਉਣਾ, ਤਸੱਲੀ ਕਰਾਉਣਾ, ਇਹ ਅਸੀਂ ਕਰਵਾ ਦਾਂਗੇ।
ਜਿਹੜੀ ਪਹਿਲੀ ਮੀਟਿੰਗ ਹੋਈ ਆ, ਉਹਦੇ ਵਿੱਚ ਕਿਵੇਂ ਲੱਗਿਆ, ਜਿਹੜੇ ਕੇਂਦਰੀ ਮੰਤਰੀ ਵਿੱਚ ਨੁਮਾਇੰਦੇ ਆਏ ਸੀ?
ਆ ਜਿਵੇਂ ਅਸੀਂ ਪ੍ਰੈਸ ਨੂੰ ਜਾਣਕਾਰੀ ਦੇ ਚੁੱਕੇ ਹਾਂ ਵੀ ਇਕੱਲੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਗੱਲਬਾਤ ਹੋਈ ਸੀ ਉਹਦੇ, ਔਰ ਲਗਭਗ 2.5 ਘੰਟੇ ਉਹ ਆਰਗੂ ਹੋਏ ਆ। ਸਰਕਾਰ ਨੇ ਆਪਣੀ ਗੱਲ ਕਹੀ ਸੀ, ਆਪਣੀ ਗੱਲ ਕਹੀ ਸੀ। ਮੇਨ ਫੈਕਟ ਉਹਦੇ ਆ ਵੀ ਕੇਂਦਰ ਜ਼ੋਰ ਲਾ ਕੇ 2004 ਤੋਂ 2024-25 ਤੱਕ ਇਹ ਦਾਅਵਾ ਕਰਦੀ ਆ ਵੀ 134% ਐਮਐਸਪੀ ਵਿੱਚ ਫਸਲਾਂ ਦਾ ਵਾਧਾ ਕੀਤਾ ਗਿਆ, ਇਹ ਉਹਦਾ ਦਾਅਵਾ। ਅਸੀਂ ਜਿਹੜਾ ਨਿਖੇੜ ਕੇ ਉਹਨਾਂ ਨੂੰ ਦੱਸਿਆ ਵੀ ਠੀਕ ਹੈ ਤੁਹਾਡੀ ਗੱਲ, ਸਾਡਾ ਪੱਖ ਵੀ ਸੁਣ ਲਓ ਵੀ 2004 ਤੋਂ ਲੈ ਕੇ 14 ਤੱਕ 100% ਐਮਐਸਪੀ 'ਚ ਵਾਧਾ ਹੋਇਆ ਵਾ, ਔਰ 2014 ਤੋਂ ਲੈ ਕੇ 2024-25 ਤੱਕ 56% ਇਕੱਲਾ ਵਾਧਾ ਹੋਇਆ ਵਾ, ਜਿਹੜਾ ਉਹ ਇਕੱਠਾ ਕਰਦੇ ਹੈਗੇ ਆ। ਠੀਕ ਹੈ ਜੀ। ਇਹ ਤੋਂ ਅਗਾਂਹ ਅਸੀਂ ਕੇਂਦਰ ਨੂੰ ਕਿਹਾ ਵੀ ਤੁਹਾਡੇ ਰਾਜਕਾਲ ਵਿੱਚ 2014 ਤੋਂ ਲੈ ਕੇ 2024-25 ਤੱਕ 59% ਸਾਡੇ ਇਨਪੁਟਸ ਜਿਹੜਾ ਮਹਿੰਗਾਈ ਆ ਉਹ ਵੱਧ ਗਈ ਹੈਗੀ ਆ, ਤਾਂ ਸਾਨੂੰ ਐਮਐਸਪੀ ਦੇ ਵਾਧੇ ਦਾ ਕੋਈ ਬਹੁਤਾ ਲਾਹਾ ਨਹੀਂ। ਉਹ ਤੁਹਾਨੂੰ ਅਸੀਂ ਆਪ ਦਾ ਪੱਖ ਠੋਕ ਵਜਾ ਕੇ ਰੱਖਿਆ ਹੈਗਾ ਵੀ ਜੋ ਤੁਸੀਂ ਕਹਿ ਰਹੇ ਹੋ ਗਰਾਊਂਡ ਤੇ ਪੂਰਾ ਨਹੀਂ ਹੈ। ਉਹਨਾਂ ਨੇ ਇਹ ਗੱਲ ਕਹੀ ਵੀ ਜ਼ਿਆਦਾਤਰ ਫਸਲਾਂ ਐਮਐਸਪੀ ਦੇ ਰੇਟ ਤੋਂ ਉੱਪਰ ਵਿਕ ਰਹੀਆਂ ਨੇ, ਉਹਨਾਂ ਦਾ ਦਾਅਵਾ ਸੀ, ਮੇਰਾ ਨਹੀਂ। ਜਿਵੇਂ ਕਣਕ ਬਾਰੇ ਮੰਤਰੀ ਨੇ ਆਪ ਕਿਹਾ ਵੀ ਤੁਹਾਡੇ ਖੇਤਾਂ 'ਚੋਂ ਵਿਕ ਰਹੀ ਆ, ਕਿਉਂਕਿ ਹੁਣ ਜੰਗ ਜੋ ਲੱਗੀ ਹੋਈ ਆ, ਮੰਨ ਗਏ। ਅਸੀਂ ਕਿਹਾ ਵੀ ਸਾਡੀ ਗੱਲ ਤਾਂ ਵਾਜਬ ਹੋ ਗਈ, ਜੇ ਐਮਐਸਪੀ ਤੋਂ ਉੱਪਰ ਕੁਝ ਫਸਲਾਂ ਵਿਕ ਰਹੀਆਂ ਨੇ ਤਾਂ ਤੁਹਾਨੂੰ ਐਮਐਸਪੀ ਲੀਗਲ ਗਰੰਟੀ ਬਣਾਉਣ ਤੇ ਰੌਲਾ ਨਹੀਂ ਹੋਣਾ ਚਾਹੀਦਾ, ਸਾਡੀ ਗੱਲ ਵਾਜਬ ਆ। ਇਹਦਾ ਮਤਲਬ ਬਾਜ਼ਾਰ ਦੇ ਵਿੱਚ ਅਨਾਜ ਦੀ ਮੰਗ, ਤੇਲ ਬੀਜਾਂ ਦੀ ਮੰਗ, ਦਾਲ ਬੀਜਾਂ ਦੀ ਮੰਗ ਬਹੁਤ ਜ਼ਿਆਦਾ ਵਾ। ਤੋ ਇਹ ਪੱਖ ਅਸੀਂ ਦਿਖਾਲੇ ਸੀ ਵੀ ਤੁਸੀਂ ਦਾਲਾਂ ਤੇ 31,000 ਕਰੋੜ ਰੁਪਈਆ ਇਨਵੈਸਟ ਕਰਕੇ ਬਾਹਰੋਂ ਮੰਗਾ ਰਹੇ ਜੇ, ਠੀਕ ਆ। ਤੁਸੀਂ ਤੇਲ ਬੀਜਾਂ ਤੇ ਜਾਂ ਪਾਮ ਆਇਲ ਤੇ 1,41,000 ਕਰੋੜ ਰੁਪਈਆ ਲਾ ਰਹੇ ਜੇ, ਤੇ ਇਹ ਤੋਂ ਬਜਾਏ ਸਾਨੂੰ ਦਿਓ ਫਸਲਾਂ ਦੇ ਰੇਟ ਤੋਂ। ਇਹ ਆਰਗੂ ਹੋਈ ਸੀ ਕੁੱਲ ਮਿਲਾ ਕੇ।
ਪ੍ਰਧਾਨ ਸਾਹਿਬ, ਜਿਹੜਾ ਐਸਕੇਐਮ ਵਾਲੇ ਚੰਡੀਗੜ੍ਹ ਮੋਰਚਾ ਲਾ ਰਹੇ ਨੇ, ਤੁਸੀਂ ਇਹਦਾ ਹਿੱਸਾ ਬਣੋਗੇ ਜੀ?
ਇਹ ਦੇਖੋ, ਦੋ ਗੱਲਾਂ। ਐਸਕੇਐਮ ਨੂੰ ਕਿਉਂਕਿ ਅਸੀਂ ਤਾਂ ਇੱਕ ਸਾਲ ਦੇ ਵਿੱਚੋਂ ਸੜਕਾਂ ਤੇ ਅੰਦੋਲਨ ਕਰ ਰਹੇ ਹਾਂ, ਠੀਕ ਹੈ ਜੀ। ਇਸ ਅੰਦੋਲਨ ਤੋਂ ਇਲਾਵਾ ਕਿਸੇ ਅੰਦੋਲਨ ਵਿੱਚ ਪਾਰਟੀਸਪੇਟ ਕਰਨਾ ਇਹਨਾਂ ਸੰਭਵ ਨਹੀਂ ਹੈਗਾ, ਠੀਕ ਹੈ ਨਾ। ਵਜ੍ਹਾ ਤੇ ਇਹ ਕਿਉਂਕਿ ਅਸੀਂ ਤਾਂ ਸੜਕਾਂ ਤੇ ਹਾਂ।
ਉਹ ਆਪਣਾ ਲਾਉਣਗੇ ਜੀ?
ਹਾਂ, ਉਹਨਾਂ ਨੂੰ ਆਪਣਾ ਮੋਰਚਾ ਲਾਉਣ ਦਾ ਹੱਕ ਹੈਗਾ, ਲਾ ਰਹੇ।
ਪ੍ਰਧਾਨ ਜੀ, ਜਿਹੜੇ ਹੁਣ ਆਹ ਕੰਪਨੀ ਦੇ ਬੱਚੇ ਬੱਚੇ ਦੀ ਗੱਲਬਾਤ ਚੱਲੀ ਹੈਗੀ ਇੱਥੇ ਦੀ ਸਰਕਾਰ ਦੇ ਨਾਲ, ਇਹ ਨਹੀਂ ਹੈ।
ਹਾਂ, ਅਸੀਂ ਲੋਕਾਂ ਨੂੰ ਕਹਿੰਦੇ ਜੇ ਉਮੀਦ ਨੂੰ ਬੂਰ ਪਵਾਉਣੇ ਆ ਤਾਂ ਫਿਰ ਬਾਰਡਰਾਂ ਤੇ ਆਓ ਵੱਧ ਤੋਂ ਵੱਧ। ਤਾਂ ਜਿੰਨੀ ਤਾਕਤ ਬਾਰਡਰਾਂ ਤੇ ਹੋਊਗੀ ਓਨੀ ਛੇਤੀ ਨਿਪਟਾਰਾ ਹੋਊਗਾ, ਜੋ ਅਸੀਂ ਸਮਝਦੇ
ਕਿਉਂਕਿ ਲੋਕ ਪਰੇਸ਼ਾਨ ਬਹੁਤ ਹੈਗੇ ਆ, ਸੜਕਾਂ ਵਗੈਰਾ ਸਭ ਕੁਝ ਨਹੀਂ ਹੈਗਾ ਸਰ।
ਹਾਂ। ਇਹ ਤੁਹਾਡੀ ਠੀਕ ਆ, ਲੋਕਾਂ ਦੀ ਪਰੇਸ਼ਾਨੀ ਕੇਂਦਰ ਤੇ ਹਰਿਆਣਾ ਸਰਕਾਰ ਵੱਲੋਂ ਆ। ਸਾਡੇ ਵੱਲੋਂ ਤਾਂ ਰਾਹ ਖੁੱਲ੍ਹੇ ਹੀ ਹੈਗੇ, ਜਦੋਂ ਮਰਜ਼ੀ ਲੋਕ ਆਉਣ, ਅੱਗੇ ਨਿਕਲ ਜਾਣ, ਜਿਹੜਾ ਮਰਜ਼ੀ ਵਪਾਰੀ ਆਵੇ। ਅਸੀਂ ਤਾਂ ਚਾਹੁੰਦੇ ਜਿਹੜਾ ਕੱਲ੍ਹ ਨੂੰ ਮੁੱਕਣਾ ਹੁਣ ਮੁੱਕ ਜਾਵੇ। ਸੜਕਾਂ ਤੇ ਬਹਿਣਾ, ਅੰਦੋਲਨ ਕਰਨਾ, ਗਰਮੀਆਂ ਸਿਆਲ ਸਰਦੀਆਂ ਰਹਿਣਾ ਇੰਨਾ ਸੌਖਾ ਨਹੀਂ ਹੁੰਦਾ ਹੈ।
ਪ੍ਰਧਾਨ ਸਾਹਿਬ, ਜਿਹੜਾ ਤੁਸੀਂ ਬਾਕੀ ਲੋਕਾਂ ਨੂੰ ਅਪੀਲ ਕਰਦੇ ਹੋ ਵੀ ਇੱਥੇ ਮੋਰਚੇ 'ਤੇ ਪਹੁੰਚੋ, ਰਾਸ਼ਨ ਲੈ ਕੇ ਪਹੁੰਚੋ, ਜਿਸ ਤਰ੍ਹਾਂ ਮਰਜ਼ੀ ਪਹੁੰਚੋ, ਕੋਈ ਤੁਹਾਡੇ ਵੱਲੋਂ ਇਸ ਤਰ੍ਹਾਂ ਦੀ ਅਪੀਲ ਕੀਤੀ ਗਈ ਜਿਹੜੇ ਨੇੜੇ ਪਿੰਡ ਹੈਗੇ, ਸੜਕਾਂ ਟੁੱਟੀਆਂ ਪਈਆਂ, ਇਹ ਆਪਣੇ ਤੌਰ ਤੇ ਸਰਕਾਰਾਂ ਨੂੰ ਜ਼ਰੂਰ।
ਨਹੀਂ ਦੇਖੋ, ਜਿੱਥੋਂ ਤੱਕ ਪਿੰਡਾਂ ਦਾ ਗੱਲ ਹੈ, ਪਿੰਡਾਂ ਦੇ ਲੋਕ ਵਿਚਾਰੇ ਆਪੇ ਠੀਕ ਕਰ ਰਹੇ, ਕੋਈ ਨਹੀਂ।
ਉਹਦੇ 2-2 ਫੁੱਟ ਹੋਏ ਪਏ ਆ, 2-2 ਫੁੱਟ ਹੋਏ ਪਏ ਨੇ।
ਅਸੀਂ ਤਾਂ ਸਰਕਾਰ ਨੂੰ ਕਹਿੰਦੇ ਆ, ਜਿਹੜੀ ਪੰਜਾਬ ਸਰਕਾਰ ਇਹ ਗੱਲ ਕਹਿੰਦੀ ਆ ਵੀ ਕਿਸਾਨਾਂ ਦੇ ਨਾਲ ਆ, ਇੱਥੋਂ ਦੇ MLA ਨੂੰ ਕਹਿੰਦੇ ਆ, PWD minister ਨੂੰ ਕਹਿੰਦੇ ਆ ਵੀ ਜੇ ਤੁਸੀਂ ਕਿਸਾਨਾਂ ਦੇ ਨਾਲ ਏ ਤੇ ਜਿੰਨੀਆਂ ਲਿੰਕ ਸੜਕਾਂ ਟੁੱਟ ਚੁੱਕੀਆਂ ਵਾ, ਇਹ ਖਰਚਾ ਸਾਡੇ ਮੰਡੀ ਬੋਰਡ ਤੋਂ ਹੀ ਆਉਂਦਾ, ਸਾਰੀਆਂ ਬਣਾ ਦਿਓ। ਤੇ ਜੇ ਤੁਸੀਂ ਸੜਕਾਂ ਨਹੀਂ ਬਣਾਉਂਦੇ ਫਿਰ ਕੇਂਦਰ ਦਾ ਹੱਥ ਪੂਰਦੇ ਹੈਗੇ ਹੋ। ਪਰ ਜਿਹੜੀਆਂ ਸੜਕਾਂ ਚੱਲ ਰਹੀਆਂ ਨੇ ਉਹ ਸਾਰੇ ਨੌਜਵਾਨ ਹੀ ਬਣਾਉਂਦੇ ਹੈਗੇ ਆ, ਤਾਂ ਉਹਦੇ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਏ ਜਾਂਦੇ ਆ। ਪਿੰਡਾਂ ਵਾਲੇ ਹੀ ਸੜਕਾਂ ਬਣਾ ਕੇ ਕੰਮ ਕਰ ਰਹੇ ਜੋ ਸਾਨੂੰ ਖਬਰ ਹੈ।
ਪੰਜਾਬ ਸਰਕਾਰ ਵੱਲੋਂ ਪਤਾ ਕੀ ਕੋਈ ਹੈਲਪ ਕੀਤੀ ਜਾ ਰਹੀ ਹੈ ਕਿ ਨਹੀਂ ਕੀਤੀ ਜਾਵੇ?
ਨਹੀਂ ਦੇਖੋ, ਪੰਜਾਬ ਸਰਕਾਰ ਦੀ ਕਾਹਦੀ ਹੈਲਪ ਹੈਗੀ ਆ? ਅਸੀਂ ਤਾਂ ਕਹੇ ਸੜਕਾਂ ਬਣਾ ਦਿਓ, ਪੰਜਾਬ ਸਰਕਾਰ ਦੀ ਸਿੱਧੇ ਰੂਪ ਵਿੱਚ ਕੋਈ ਹੈਲਪ ਨਹੀਂ ਹੈਗੀ, ਠੀਕ ਆ ਜੀ। ਜੇ ਅਸੀਂ ਬਿਜਲੀ ਦਾ ਇੱਥੇ ਪ੍ਰੋਗਰਾਮ ਲਿਆ, ਉਹ ਵੀ ਲੜ ਕੇ ਲਿਆ, ਕੁਛ ਵੀ ਦਾ ਸੰਘਰਸ਼ ਕਰਕੇ ਲੈ ਰਹੇ ਹੈਗੇ, ਅਸਲ ਸੜਕਾਂ ਬਣਾ ਦਿਓ।
ਜਦੋਂ ਸਾਨੂੰ ਉਹ ਜਿਹੜੇ ਬਾਰ-ਬਾਰ ਦਾਅਵੇ ਕਰਦੇ ਆ ਕਿ ਅਸੀਂ ਕਿਸਾਨਾਂ ਨਾਲ, ਕਿਸੇ ਨੇ ਪੁੱਛਿਆ ਨਹੀਂ ਕਿ ਤੁਸੀਂ ਸਾਡੀ ਹੈਲਪ ਕੀ ਕਰ ਰਹੇ ਹੋ?
ਨਹੀਂ ਦੇਖੋ, ਦਾਅਵੇ ਕਰਨ ਦਾ ਹਰ ਇੱਕ ਨੂੰ ਹੱਕ ਆ। ਦੇਖੋ, ਇਹ ਰਾਜਨੀਤੀ ਵਿੱਚ, ਠੀਕ ਹੈ ਨਾ, ਕਰਦੀਆਂ ਹੁੰਦੀਆਂ ਜੀ, ਕਿਉਂ ਨਹੀਂ?
ਪਰ ਸਰਕਾਰ ਨਹੀਂ ਕਰ ਸਕਦੀ।
ਸਾਰੀਆਂ ਵਿਰੋਧੀ ਧਿਰਾਂ ਦਾਅਵੇ ਇਹੀ ਕਰਨਗੀਆਂ। ਜਿੱਦਣ ਅੰਦੋਲਨ 2013 ਤੋਂ ਪਹਿਲਾਂ ਹੁੰਦਾ ਸੀ, ਉਦੋਂ ਭਾਜਪਾ ਦਾਅਵਾ ਕਰਦੀ ਹੁੰਦੀ ਸੀ, ਰਾਜਨਾਥ ਸਿੰਘ ਜੀ ਜੰਤਰ ਮੰਤਰ ਤੇ ਆ ਜਾਂਦਾ ਹੁੰਦਾ ਸੀ। ਇਹ ਹਮੇਸ਼ਾ ਅੰਦੋਲਨਾਂ 'ਚ ਰਿਹਾ ਵੀ ਜਿਨ੍ਹਾਂ ਦੀ ਸਰਕਾਰ ਆ ਉਹਨਾਂ ਨੂੰ ਅਸੀਂ ਮਾੜੇ ਲੱਗਣਾ ਵਾ, ਜਿਨ੍ਹਾਂ ਦੀ ਸਰਕਾਰ ਨਹੀਂ ਉਹਨਾਂ ਕਹਿੰਦਾ ਠੀਕ ਲੜ ਰਹੇ। ਇਹ ਅੱਜ ਤੋਂ ਨਹੀਂ, ਪਹਿਲਾਂ ਤੋਂ ਹੁੰਦਾ ਆ।
ਪੰਜਾਬ ਦੇ ਜਿਹੜੀ ਦਿੱਲੀ ਦੇ ਵਿੱਚ ਸਰਕਾਰ ਹਾਰੀ ਹੈ ਜੀ ਆਮ ਤੁਹਾਡੇ ਪੰਜਾਬ 'ਚ ਕਿੰਨਾ ਤੱਕ
ਮੈਨੂੰ ਲੱਗਦਾ ਵੀ ਜਿੱਥੋਂ ਤੱਕ ਪੰਜਾਬੀਆਂ ਦਾ ਸਵਾਲ ਆ, ਜੋ ਆਮ ਆਦਮੀ ਪਾਰਟੀ ਦਾ ਰੌਲਾ ਵਾ, ਆਮ ਆਦਮੀ ਪਾਰਟੀ ਨੇ ਜੋ ਕੁਝ ਕਿਹਾ ਉਹ ਗਰਾਊਂਡ ਤੇ ਪੂਰਾ ਨਹੀਂ ਹੋਇਆ। 27 ਨੂੰ ਦਿਖ ਪੈਣਾ ਵਾ ਕੀ ਅਸਰ ਪੈਂਦਾ।
ਸਾਈਕਲ ਦੀ ਦੁਕਾਨ ਜਿਹੜੀ ਤੁਸੀਂ ਏਕਤਾ ਮੀਟਿੰਗ ਰੱਖੀ ਹੈ, ਦੋਵੇਂ ਕਰਨਾ ਅਲੱਗ ਰੱਖੀ?
ਹਾਂ, ਦੋ ਫੋਰਮ, ਦੋਵੇਂ ਫੋਰਮ ਤੇ ਤੀਜਾ ਫੋਰਮ ਐਸਕੇਐਮ ਭਾਰਤ ਸ਼ੁਰੂ ਹੋਊ। ਇਹਦੇ ਐਸਕੇਐਮ ਗੈਰ ਰਾਜਨੀਤਿਕ ਭਾਰਤ ਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਤੇ ਜਿਹੜਾ ਐਸਕੇਐਮ ਬਾਹਰ ਰਹਿ ਗਿਆ, ਉਹ ਤਿੰਨੇ ਇਕੱਠੇ ਕਰਨਗੇ।
ਆਪਣੇ ਸਰ, ਜਿਹੜੇ ਲੋਕ ਪਰੇਸ਼ਾਨ ਹੈਗੇ ਆ, ਸਾਲ ਤੋਂ ਪਹਿਲਾਂ ਮੰਡੀਆਂ ਲੱਗ ਜਾਂਦੀਆਂ, ਉਹਨਾਂ ਤੋਂ ਕੀ ਕਹਿਣਾ ਚਾਹੁੰਦੇ ਆਪਾਂ?
ਨਹੀਂ, ਦੇਖੋ, ਦੋ ਗੱਲਾਂ ਨੇ। ਅਸੀਂ ਤਾਂ ਆਪ ਪਰੇਸ਼ਾਨ ਆ, ਅਸੀਂ ਸਾਲ ਭਰ ਬੈਠੇ ਹੈਗੇ ਆ, ਅਸੀਂ ਤਾਂ ਆਪ ਸਰਕਾਰ ਨੂੰ ਕਹਿੰਦੇ ਹੈਗੇ ਆ। ਤੋ ਸਵਾਲ ਇਹ ਨਹੀਂ ਹੈ, ਜੇ ਕੁਝ ਲੈਣਾ ਵਾ ਤਾਂ ਉਹਦੇ ਲਈ ਪਰੇਸ਼ਾਨੀ ਵੀ ਝੱਲਣੀ ਪੈਣੀ ਹੈ। ਅਸੀਂ ਤਾਂ ਪਰੇਸ਼ਾਨ ਨਹੀਂ ਕੀਤੇ ਹੈਗੇ, ਠੀਕ ਆ? ਜਿਨ੍ਹਾਂ ਨੇ ਪਰੇਸ਼ਾਨ ਕੀਤੇ, ਚਾਹੀਦਾ ਲੋਕਾਂ ਨੂੰ ਉਹਨਾਂ ਤੇ ਦਬਾਅ ਬਣਾਇਆ ਜਾਵੇ।
ਪੰਜਾਬ ਸਰਕਾਰ ਕੀ ਚਾਹ ਰਹੀ ਸਰ ਕਿ ਅੱਜ ਗੱਲ ਵਿੱਚ?
ਨਹੀਂ, ਦੇਖੋ, ਪੰਜਾਬ ਸਰਕਾਰ ਦਾ ਗੱਲਬਾਤ ਦਾ ਰੌਲਾ ਹੀ ਨਹੀਂ ਹੈਗਾ ਸਾਡੇ ਨਾਲ। ਪੰਜਾਬ ਸਰਕਾਰ ਦਾ ਸਾਡੇ ਨਾਲ ਰੌਲਾ ਕੋਈ ਨਹੀਂ। ਅਸੀਂ ਤਾਂ ਪੰਜਾਬ ਸਰਕਾਰ ਨੂੰ ਕਹਿੰਦੇ ਵੀ ਸੜਕਾਂ ਬਣਾ ਕੇ ਦੇ ਦਿਓ।